ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਤੁਹਾਡਾ?
ਦਵਿੰਦਰ ਸਿੰਘ।
ਕਿੱਥੋਂ ਆਏ ਤੁਸੀਂ?
ਮੈਂ ਰਹਿੰਦਾ ਸਰਹਾਲੇ ਆ, ਵੈਸੇ ਬਾਹਰੋਂ ਆਇਆ ਮੈਂ ਕੁਵੈਤ ਚ।
ਅੱਛਾ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਪਹਿਲਾਂ ਅਟੈਕ ਆ ਗਿਆ ਸੀ। ਮੇਰਾ ਮੂੰਹ ਬਹੁਤ ਟੇਢਾ ਹੋ ਚੁੱਕਾ ਸੀ।
ਅੱਛਾ ਜੀ, ਕਿੰਨੇ ਟਾਈਮ ਤੋਂ ਇਹ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਪੂਰੇ ਇੱਕ ਮਹੀਨੇ ਤੋਂ।
ਪਹਿਲਾਂ ਵੀ ਤੁਸੀਂ ਕਿਤੇ ਦਵਾਈ ਖਾਧੀ?
ਨਹੀਂ ਜੀ, ਪਹਿਲਾਂ ਕਿਤੇ ਦਵਾਈ ਨਹੀਂ ਖਾਧੀ। ਇੱਥੇ ਦਾ ਪਤਾ ਲੱਗਾ, ਫਿਰ ਮੈਂ ਇੱਥੇ ਆਇਆ ਸੀ।
ਤੁਸੀਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਆਏ ਆ।
ਜੀ।
ਕਿੰਨੀ ਵਾਰ ਤੁਸੀਂ ਆਏ?
ਮੈਂ ਇੱਥੇ ਆ ਗਿਆ ਜੀ, ਘੱਟੋ ਘੱਟ ਪੰਜ ਵਾਰੀ ਆ ਚੁੱਕਾ।
ਅੱਛਾ ਜੀ, ਤੁਹਾਨੂੰ ਕਿੰਨਾ ਫਰਕ ਆ ਪਹਿਲਾਂ ਨਾਲੋਂ?
ਮੈਨੂੰ ਅੱਗੇ ਨਾਲੋਂ ਕਾਫੀ ਫਰਕ ਆ, 100 ਚੋਂ ਜਾਣੀ ਕਿ 90% ਹੀ ਰੱਖੋ ਫਰਕ ਆ।
ਅੱਛਾ ਜੀ, 100 ਚੋਂ 90% ਤੁਹਾਨੂੰ ਫਰਕ ਆ।
ਹਾਂਜੀ।
ਤੁਸੀਂ ਹੋਰ ਬਾਕੀ ਸਟਾਫ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇਹ ਸਟਾਫ ਬਹੁਤ ਵਧੀਆ ਸਟਾਫ ਆ। ਜਿੰਨੇ ਵੀ ਕੋਈ ਵੀ ਮਰੀਜ਼ ਆ, ਉਹ ਇੱਥੇ ਆ ਕੇ ਇਲਾਜ ਕਰਾਓ। ਬਹੁਤ ਘੱਟ ਖਰਚੇ ਤੇ ਇੱਥੇ ਇਲਾਜ ਕੀਤਾ ਜਾਂਦਾ ਆ। ਬਹੁਤ ਵਧੀਆ ਇਲਾਜ ਹੁੰਦਾ ਆ, ਤਸੱਲੀ ਬਖਸ਼ ਇਲਾਜ ਹੁੰਦਾ ਆ।
ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।